ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁੱਚਾ ਸਿੰਘ ਜਵੰਦਾ ਆਖਿਰਕਾਰ ਸੁੱਚਾ ਸੂਰਮਾ ਕਿਵੇਂ ਬਣਿਆ? ਅਣਖ ਦੇ ਕਰਕੇ ਆਪਣੀ ਭਾਬੀ ਤੇ ਉਸਦੇ ਪ੍ਰੇਮੀ ਨੂੰ ਮਾਰਨ ਕਰਕੇ, ਜਾਂ ਫਿਰ ਇਸ ਦੇ ਪਿੱਛੇ ਕੋਈ ਹੋਰ ਵੀ ਕਹਾਣੀ ਹੈ? ਸੁੱਚੇ ਸੂਰਮੇ ਦੇ ਪਿੰਡ ਵਾਲੇ ਅੱਜ ਵੀ ਉਸ ਨੂੰ ਜਾਂ ਤਾਂ ਇੱਕ ਬਾਬੇ ਦੀ ਤਰ੍ਹਾਂ ਵੇਖਦੇ ਨੇ ਜਾਂ ਫਿਰ ਇੱਕ ਯੋਧੇ ਦੀ ਤਰ੍ਹਾਂ ਵੇਖਦੇ ਨੇ, ਤੇ ਉਸਦੇ ਪਿੰਡ ਵਾਲਿਆਂ ਨੇ ਤਾਂ ਸੁੱਚੇ ਸੂਰਮੇ ਦਾ ਇੱਕ ਬੁੱਤ ਵੀ ਬਣਵਾ ਰੱਖਿਆ ਹੈ ਪਿੰਡ ਦੇ ਵਿੱਚ। ਸਨ 1800 ਦੇ ਕਰੀਬ ਮਾਨਸੇ ਜ਼ਿਲ੍ਹੇ ਦੇ ਸਮਾਓ ਪਿੰਡ ਦੇ ਵਿੱਚ ਸਰਦਾਰ ਸੁੰਦਰ ਸਿੰਘ ਜਵੰਦਾ ਦੇ ਘਰ ਸੁੱਚਾ ਸਿੰਘ ਦਾ ਜਨਮ ਹੁੰਦਾ ਹੈ। ਤੇ ਸੁੱਚੇ ਦਾ ਇੱਕ 5 ਸਾਲ ਵੱਡਾ ਭਰਾ ਵੀ ਸੀ ਜਿਸ ਦਾ ਨਾਮ ਨਰਾਇਣਾ ਸੀ, ਤੇ ਇਹ ਇੱਕ ਹੀ ਘਰ ਦੇ ਵਿੱਚ ਰਿਹਾ ਕਰਦੇ ਸੀ। ਤੇ ਇਹ ਆਖਿਆ ਜਾਂਦਾ ਹੈ ਕਿ ਇਹ ਪਰਿਵਾਰ ਆਰਥਿਕ ਪੱਖੋਂ ਵੀ ਚੰਗਾ ਸੀ ਤੇ ਇਹਨਾਂ ਦੇ ਨਾਮ 60 ਕਿੱਲੇ ਆਂਦੀ ਸੀ। ਤੇ ਕੁਝ ਸਮੇਂ ਬਾਅਦ ਨਰਾਇਣੇ ਦਾ ਵਿਆਹ ਕਮਾਣੇ ਪਿੰਡ ਦੇ ਵਿੱਚ ਰਹਿਣ ਵਾਲੀ ਬਸੰਤ ਕੌਰ ਦੇ ਨਾਲ ਹੋ ਜਾਂਦਾ ਹੈ, ਪਰ ਇਹਨਾਂ ਦਾ ਰਿਸ਼ਤਾ ਜ਼ਿਆਦਾ ਚਿਰ ਨਾ ਚੱਲ ਪਾਇਆ ਤੇ ਇਹ ਵੱਖ ਹੋ ਗਏ। ਤੇ ਘਰ ਦਾ ਚੁੱਲ੍ਹਾ ਚੌਂਕਾ ਚੱਲਣ ਵਾਸਤੇ ਨਰਾਇਣਾ ਦੂਜਾ ਵਿਆਹ ਕਰਨ ਦਾ ਫੈਸਲਾ ਕਰ ਲੈਂਦਾ ਹੈ ਤੇ ਆਪਣੇ ਨਾਨਕੇ ਪਿੰਡ ਗਹਿਰੀ ਭਾਗੀ ਦੀ ਰਹਿਣ ਵਾਲੀ ਬੀਰ ਕੌਰ, ਜਾਂ ਫਿਰ ਜਿਸ ਨੂੰ ਬੀਰੋ ਵੀ ਆਖਿਆ ਜਾਂਦਾ ਸੀ, ਉਸ ਦੇ ਨਾਲ ਕਰਾ ਦਿੱਤਾ ਜਾਂਦਾ ਹੈ। ਤੇ ਇਹ ਆਖਿਆ ਜਾਂਦਾ ਹੈ ਕਿ ਬੀਰੋ ਬਹੁਤ ਹੀ ਸੋਹਣੀ ਹੁੰਦੀ ਸੀ। ਭਾਵੇਂ ਉਹ ਬਹੁਤ ਹੀ ਸੋਹਣੀ ਸੀ, ਪਰ ਉਸਦਾ ਚਰਿੱਤਰ ਚੰਗਾ ਨਹੀਂ ਸੀ। ਤੇ ਦੂਸਰੇ ਪਾਸੇ ਸੁੱਚੇ ਦਾ ਬਚਪਨ ਦਾ ਯਾਰ ਕੂਕਰ ਸਿੰਘ, ਜੋ ਚਹਿਲ ਗੋਤ ਦੇ ਨਾਲ ਸੰਬੰਧ ਰੱਖਦਾ ਸੀ, ਦੋਨਾਂ ਨੇ ਆਪਣੀ ਬਚਪਨ ਦੀ ਯਾਰੀ ਜਵਾਨੀ ਤੱਕ ਸਾਂਭ ਕੇ ਰੱਖੀ ਸੀ ਤੇ ਇੱਥੋਂ ਤੱਕ ਕਿ ਦੋਨਾਂ ਨੂੰ ਪੱਗ ਵੱਟ ਭਰਾ ਵੀ ਆਖਿਆ ਜਾਂਦਾ ਸੀ। ਤੇ ਸੁੱਚੇ ਕਰਕੇ ਹੀ ਕੂਕਰ ਦਾ ਸੁੱਚੇ ਦੇ ਘਰ ਆਣਾ ਜਾਣਾ ਲੱਗਿਆ ਹੀ ਰਹਿੰਦਾ ਸੀ। ਤੇ ਐਂ ਹੀ ਵੇਖਦੇ ਵੇਖਦੇ ਹੀ ਬੀਰੋ ਤੇ ਕੂਕਰ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਹਨ ਤੇ ਹੌਲੀ ਹੌਲੀ ਲੁਕਦੇ ਲੁਕਾਉਂਦੇ ਮੁਲਾਕਾਤਾਂ ਵੀ ਕਰਨ ਲੱਗ ਜਾਂਦੇ ਹਨ। ਪਰ ਸ਼ਰਮ ਦੀ ਗੱਲ ਤਾਂ ਇਹ ਹੈ ਕਿ ਇਹ ਦੋਨੋਂ ਪਹਿਲਾਂ ਤੋਂ ਹੀ ਵਿਆਹੇ ਹੋਏ ਸੀ, ਪਰ ਇਹਨਾਂ ਨੇ ਇਸ ਗੱਲ ਦੀ ਸ਼ਰਮ ਨਹੀਂ ਕੀਤੀ ਤੇ ਆਪਣਾ ਇਹ ਨਾਜਾਇਜ਼ ਰਿਸ਼ਤਾ ਜਾਰੀ ਰੱਖਿਆ। ਤੇ ਦੂਸਰੀ ਸਾਈਡ ਬੀਰੋ ਵੀ ਨਰਾਇਣੇ ਨੂੰ ਕੁਝ ਨਹੀਂ ਸਮਝਦੀ ਸੀ, ਪਰ ਸੁੱਚੇ ਦਾ ਨਾਮ ਸੁਣਦਿਆਂ ਹੀ ਬੀਰੋ ਤੇ ਕੂਕਰ ਦੀ ਰੂਹ ਕੰਬ ਜਾਂਦੀ ਸੀ, ਕਿਉਂਕਿ ਨਰਾਇਣਾ ਸ਼ਾਂਤ ਸੁਭਾਅ ਦਾ ਬੰਦਾ ਸੀ ਤੇ ਸੁੱਚਾ ਅਣਖੀ ਸੀ। ਨਜਾਇਜ਼ ਸੰਬੰਧ ਦੇ ਵਿੱਚ ਅੰਨੇ ਹੋਏ ਬੀਰੋ ਤੇ ਕੂਕਰ ਇਹ ਚਾਹੁੰਦੇ ਸੀ ਕਿ ਸੁੱਚਾ ਕਿਤੇ ਦੂਰ ਚਲਾ ਜਾਏ ਤਾਂ ਜੋ ਉਹ ਦੋਨੋਂ ਸ਼ਰੇਆਮ ਮਿਲ ਸਕਣ, ਜਿਸ ਕਰਕੇ ਉਹਨਾਂ ਨੇ ਇੱਕ ਤਰਕੀਬ ਬਣਾਈ ਤੇ ਇਸ ਹੀ ਯੋਜਨਾ ਤਹਿਤ ਕੂਕਰ ਸੁੱਚੇ ਨੂੰ ਇਹ ਸਲਾਹ ਦਿੰਦਾ ਹੈ ਕਿ ਕਿਉਂ ਨਾ ਅਸੀਂ ਦੋਨੋਂ ਫੌਜ ਦੇ ਵਿੱਚ ਭਰਤੀ ਹੋ ਜਾਈਏ। ਪਰ ਸੁੱਚਾ ਇਸ ਗੱਲ ਨੂੰ ਮੰਨ ਨਹੀਂ ਰਿਹਾ ਸੀ, ਪਰ ਕੂਕਰ ਦੇ ਜ਼ਿਆਦਾ ਹੀ ਤਰਲੇ ਮਿੰਨਤੇ ਕਰਨ ਕਰਕੇ ਸੁੱਚਾ ਇਸ ਗੱਲ ਨੂੰ ਮੰਨ ਜਾਂਦਾ ਹੈ, ਜਿਸ ਕਰਕੇ ਦੋਵੇਂ ਹੀ ਫੌਜ ਦੀ ਭਰਤੀ ਦੇ ਲਈ ਬਲਾਡੇ ਵੱਲ ਨੂੰ ਨਿਕਲ ਜਾਂਦੇ ਹਨ। ਉਸ ਵੇਲੇ ਕਿਸੇ ਨੂੰ ਵੀ ਫੌਜ ਦੇ ਵਿੱਚ ਭਰਤੀ ਕਰਨ ਵੇਲਿਆਂ ਜ਼ਿਆਦਾ ਪੜ੍ਹਾਈ ਲਿਖਾਈ ਨਹੀਂ ਵੇਖਦੇ ਸੀ, ਉਹਨਾਂ ਦਾ ਨਾਮ ਪਤਾ ਲੈ ਕੇ ਉਹਨਾਂ ਨੂੰ ਭਰਤੀ ਕਰ ਲੈਂਦੇ ਸੀ। ਤੇ ਫੌਜ ਦੇ ਵਿੱਚ ਭਰਤੀ ਹੋਣ ਦੇ ਲਈ ਉਹ ਦੋਵੇਂ ਹੀ ਲਾਈਨ ਦੇ ਵਿੱਚ ਲੱਗ ਜਾਂਦੇ ਹਨ। ਪਰ ਕੂਕਰ ਦੇ ਮਨ ਦੇ ਵਿੱਚ ਖੋਟ ਸੀ ਤੇ ਉਹ ਨਹੀਂ ਚਾਹੁੰਦਾ ਸੀ ਕਿ ਉਹ ਫੌਜ ਦੇ ਵਿੱਚ ਭਰਤੀ ਹੋ ਜਾਵੇ, ਜਿਸ ਕਰਕੇ ਉਹ ਲਾਈਨ ਦੇ ਵਿੱਚ ਪਿੱਛੇ ਲੱਗ ਜਾਂਦਾ ਹੈ ਤੇ ਸੁੱਚੇ ਨੂੰ ਲਾਈਨ ਦੇ ਵਿੱਚ ਅੱਗੇ ਖੜਾ ਕਰ ਦਿੰਦਾ ਹੈ। ਤੇ ਉਹੀ ਹੋਇਆ, ਸੁੱਚੇ ਨੂੰ ਤਾਂ ਫੌਜ ਦੇ ਵਿੱਚ ਭਰਤੀ ਕਰ ਲਿੱਤਾ ਗਿਆ, ਪਰ ਕੂਕਰ ਲਾਈਨ ਨੂੰ ਛੱਡ ਕੇ ਆਪਣੇ ਪਿੰਡ ਵੱਲ ਵਾਪਸ ਮੁੜ ਜਾਂਦਾ ਹੈ। ਤੇ ਉਸ ਤੋਂ ਬਾਅਦ ਸੁੱਚੇ ਨੂੰ ਫੌਜ ਦੇ ਨਾਲ ਫਿਰੋਜ਼ਪੁਰ ਛਾਉਣੀ ਭੇਜ ਦਿੱਤਾ ਗਿਆ। ਤੇ ਹੁਣ ਸੁੱਚੇ ਦੇ ਫੌਜ ਦੇ ਵਿੱਚ ਜਾਣ ਤੋਂ ਬਾਅਦ ਬੀਰੋ ਤੇ ਕੂਕਰ ਸ਼ਰੇਆਮ ਮਿਲਣ ਲੱਗ ਜਾਂਦੇ ਹਨ ਤੇ ਉਹਨਾਂ ਨੂੰ ਹੁਣ ਕਿਸੇ ਦੀ ਵੀ ਪਰਵਾਹ ਨਹੀਂ ਹੁੰਦੀ। ਤੇ ਕਾਫੀ ਸਮੇਂ ਬਾਅਦ ਹੁਣ ਨਰਾਇਣੇ ਨੂੰ ਵੀ ਇਹਨਾਂ ਦੇ ਸੰਬੰਧ ਦੇ ਬਾਰੇ ਪਤਾ ਲੱਗ ਜਾਂਦਾ ਹੈ, ਪਰ ਨਰਾਇਣਾ ਕੁਝ ਕਰ ਨਹੀਂ ਸਕਦਾ ਸੀ ਕਿਉਂਕਿ ਕੂਕਰ ਬਹੁਤ ਜ਼ਿਆਦਾ ਤਗੜਾ ਸੀ। ਤੇ ਨਰਾਇਣਾ ਕੀ ਕਰਦਾ ਹੈ, ਉਹ ਕਿਸੇ ਲਿਖ ਪੜ੍ਹ ਲੈਣ ਵਾਲੇ ਤੋਂ ਇੱਕ ਚਿੱਠੀ ਲਿਖਵਾਉਂਦਾ ਹੈ ਤੇ ਉਸ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਲਿਖਦਾ ਹੈ ਤੇ ਅੰਤ ਦੇ ਵਿੱਚ ਇਹ ਲਿਖਦਾ ਹੈ ਕਿ ਸੁੱਚਿਆ, ਤੇਰੇ ਭਰਾ ਦੇ ਨਾਲ ਤੇਰੇ ਬਚਪਨ ਦੇ ਯਾਰ ਨੇ ਧੋਖਾ ਕੀਤਾ ਹੈ। ਤੇ ਜਦੋਂ ਸੁੱਚੇ ਕੋਲ ਇਹ ਚਿੱਠੀ ਪਹੁੰਚਦੀ ਹੈ ਤੇ ਜਦੋਂ ਉਹ ਚਿੱਠੀ ਪੜ੍ਹਦਾ ਹੈ ਤਾਂ ਉਹ ਗੁੱਸੇ ਦੇ ਵਿੱਚ ਭੜਕਣ ਲੱਗ ਜਾਂਦਾ ਹੈ ਤੇ ਛੇਤੀ ਹੀ ਛੁੱਟੀ ਦੀ ਅਰਜ਼ੀ ਲਾ ਦਿੰਦਾ ਹੈ। ਤੇ ਉਹਨਾਂ ਸਮਿਆਂ ਦੇ ਵਿੱਚ ਫੌਜ ਚੋਂ ਛੇਤੀ ਛੁੱਟੀ ਨਹੀਂ ਮਿਲਦੀ ਸੀ, ਜਿਸ ਕਰਕੇ ਸੁੱਚੇ ਨੂੰ ਇੰਤਜ਼ਾਰ ਕਰਨਾ ਪਿਆ। ਇੱਕ ਵਾਰ ਅਚਾਨਕ ਹੀ ਚੌਂਕੀ ਦੇ ਕੁਆਟਰਾਂ ਦੇ ਵਿੱਚ ਅੱਗ ਲੱਗ ਜਾਂਦੀ ਹੈ ਤੇ ਇੱਕ ਚੌਂਕੀ ਦੇ ਕੁਆਟਰ ਦੇ ਵਿੱਚ ਇੱਕ ਅੰਗਰੇਜ਼ ਦੇ ਤਿੰਨ ਬੱਚੇ ਫਸ ਜਾਂਦੇ ਹਨ ਤੇ ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਕਰਕੇ ਉਹ ਬਾਹਰ ਨਹੀਂ ਆ ਪਾ ਰਹੇ ਸੀ। ਤੇ ਜਦੋਂ ਕੋਈ ਵੀ ਇਹਨਾਂ ਬੱਚਿਆਂ ਨੂੰ ਬਚਾਉਣ ਦੇ ਲਈ ਅੱਗੇ ਨਾ ਹੋਇਆ ਤਾਂ ਸੁੱਚੇ ਨੇ ਆਪਣੇ ਉੱਪਰ ਇੱਕ ਗਿੱਲਾ ਕੰਬਲ ਲਪੇਟਿਆ ਤੇ ਉਹ ਉਸ ਕੁਆਟਰ ਦੇ ਵਿੱਚ ਚਲਾ ਗਿਆ। ਇਸ ਦੇ ਨਾਲ ਸੁੱਚਾ ਉਹਨਾਂ ਤਿੰਨਾਂ ਬੱਚਿਆਂ ਨੂੰ ਸਹੀ ਸਲਾਮਤ ਅੱਗ ਦੇ ਵਿੱਚੋਂ ਬਾਹਰ ਕੱਢ ਲਿਆਇਆ ਤੇ ਸੁੱਚੇ ਦੀ ਬਹਾਦਰੀ ਨੂੰ ਵੇਖ ਕੇ ਇਹ ਅੰਗਰੇਜ਼ ਅਫਸਰ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਜਿਸ ਤੋਂ ਬਾਅਦ ਉਸ ਅੰਗਰੇਜ਼ ਅਫਸਰ ਨੇ ਸੁੱਚੇ ਨੂੰ ਆਖਿਆ ਕਿ ਬੋਲ ਜਵਾਨ, ਤੈਨੂੰ ਕੀ ਚਾਹੀਦਾ ਹੈ? ਤਾਂ ਸੁੱਚਾ ਕਹਿੰਦਾ ਹੈ ਕਿ ਤੁਸੀਂ ਮੇਰਾ ਫੌਜ ਚੋਂ ਨਾਮ ਕੱਢ ਦਿਓ। ਅਫਸਰ ਹੈਰਾਨ ਹੋ ਕੇ ਕਹਿੰਦਾ ਹੈ ਕਿ ਤੇਰੀ ਇਸ ਬਹਾਦਰੀ ਕਰਕੇ ਅਸੀਂ ਤਾਂ ਤੈਨੂੰ ਇੱਕ ਉੱਚਾ ਅਹੁਦਾ ਦੇਣਾ ਸੀ, ਪਰ ਤੂੰ ਤਾਂ ਫੌਜ ਵਿੱਚੋਂ ਨਾਮ ਕਟਾਉਣ ਦੀ ਗੱਲ ਕਰਦਾ ਈ। ਪਰ ਸੁੱਚੇ ਦੀ ਇੱਕ ਹੋਰ ਵਾਰ ਕਹਿਣ ਤੇ ਉਸ ਦਾ ਨਾਮ ਫੌਜ ਚੋਂ ਕੱਟ ਦਿੱਤਾ ਗਿਆ। ਤੇ ਉਸ ਦੇ ਨਾਲ ਹੀ ਸੁੱਚੇ ਨੇ ਇੱਕ ਬੰਦੂਕ ਦੀ ਵੀ ਮੰਗ ਕੀਤੀ ਸੀ ਜੋ ਉਸ ਨੂੰ ਮਿਲ ਜਾਂਦੀ ਹੈ। ਤੇ ਫਿਰ ਸੁੱਚਾ ਆਪਣੇ ਪਿੰਡ ਵੱਲ ਵਾਪਸ ਜਾਂਦਾ ਹੈ ਤੇ ਪਿੰਡ ਦੇ ਕਈ ਮੋਹਤਬਾਰਾਂ ਤੋਂ ਸਮਝਾਉਣ ਤੋਂ ਬਾਅਦ ਵੀ ਕੂਕਰ ਆਪਣੇ ਕੰਮਾਂ ਤੋਂ ਬਾਜ਼ ਨਹੀਂ ਆ ਰਿਹਾ ਸੀ। ਤੇ ਇਸ ਦੌਰਾਨ ਕੂਕਰ ਤੇ ਸੁੱਚਾ ਸਿੰਘ ਦਾ ਆਪਸ ਦੇ ਵਿੱਚ ਟਕਰਾਅ ਵੀ ਹੁੰਦਾ ਹੈ ਤੇ ਉਸ ਤੋਂ ਬਾਅਦ ਸੁੱਚਾ ਕੂਕਰ ਨੂੰ ਆਪਣੀ ਬੰਦੂਕ ਦੇ ਨਾਲ ਗੋਲੀ ਮਾਰ ਦਿੰਦਾ ਹੈ। ਇਸ ਕਹਾਣੀ ਨੂੰ ਇੱਥੇ ਹੀ ਖਤਮ ਕਰ ਦਿੱਤਾ। ਤੇ ਫਿਰ ਨੰਬਰ ਆਂਦਾ ਹੈ ਉਸਦੀ ਭਾਬੀ ਬੀਰੋ ਦਾ। ਬੀਰੋ ਨੇ ਉਸਦੇ ਸਾਹਮਣੇ ਕਈ ਮਿੰਨਤਾਂ ਕੀਤੀਆਂ, ਪਰ ਸੁੱਚੇ ਨੇ ਉਸਦੀ ਗੱਲ ਨਹੀਂ ਮੰਨੀ ਤੇ ਉਸ ਨੂੰ ਵੀ ਉੱਥੇ ਹੀ ਗੋਲੀ ਮਾਰ ਕੇ ਖਤਮ ਕਰ ਦਿੱਤਾ। ਹੁਣ ਇਹ ਤਾਂ ਕਹਾਣੀ ਸੀ ਸੁੱਚੇ ਦੀ ਅਣਖ ਦੀ।
ਕਿ ਉਸਦੀ ਇੱਜ਼ਤ ਖਾਤਰ ਉਸਨੇ ਆਪਣੀ ਭਾਬੀ ਤੇ ਆਪਣੇ ਬਚਪਨ ਦੇ ਯਾਰ ਨੂੰ ਗੋਲੀ ਮਾਰ ਦਿੱਤੀ। ਹੁਣ ਗੱਲ ਕਰਦੇ ਹਾਂ ਕਿ ਸੁੱਚਾ ਸਿੰਘ ਨੂੰ ਸੂਰਮਾ ਕਿਉਂ ਆਖਿਆ ਜਾਣ ਲੱਗਾ। ਦੱਸਿਆ ਜਾਂਦਾ ਹੈ ਕਿ ਇਹਨਾਂ ਦੋਨਾਂ ਦਾ ਜੋ ਵਿਚੋਲਾ ਸੀ ਭਾਗ ਸਿੰਘ, ਉਸ ਨੂੰ ਵੀ ਸੁੱਚੇ ਨੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਕਿਸੇ ਤਰੀਕੇ ਦੇ ਨਾਲ ਬਚ ਗਿਆ। ਹੁਣ ਇਹ ਦੋਵੇਂ ਤਾਂ ਮਰ ਗਏ ਸੀ, ਪਰ ਪੁਲਿਸ ਕਦੇ ਵੀ ਸੁੱਚੇ ਨੂੰ ਗ੍ਰਿਫਤਾਰ ਕਰਨ ਦੇ ਲਈ ਆ ਸਕਦੀ ਸੀ, ਜਿਸ ਕਰਕੇ ਸੁੱਚਾ ਆਪਣਾ ਭੇਸ ਬਦਲ ਕੇ ਹਰਿਆਣੇ ਦੇ ਇੱਕ ਪਿੰਡ ਬੀਗਰ ਦੇ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਉਹ ਸਾਧੂਆਂ ਵਾਲਾ ਭੇਸ ਬਣਾ ਕੇ ਇੱਕ ਡੇਰੇ ਦੇ ਵਿੱਚ ਰਹਿਣ ਲੱਗ ਜਾਂਦਾ ਹੈ। ਹੁਣ ਇੱਥੇ ਹੀ ਉਹ ਪਿੰਡ ਦੇ ਵਿੱਚ ਰਾਸ਼ਨ ਪਾਣੀ ਇਕੱਠਾ ਕਰਦਾ ਤੇ ਇਹੀ ਉਸਦੀ ਜ਼ਿੰਦਗੀ ਬਣ ਗਈ ਸੀ। ਇਸੇ ਤਰ੍ਹਾਂ ਸੁੱਚਾ ਹੁਣ ਰਾਸ਼ਨ ਪਾਣੀ ਇਕੱਠਾ ਕਰਨ ਜਾ ਰਿਹਾ ਸੀ, ਪਰ ਇੱਕ ਬਜ਼ੁਰਗ ਜਿਹੀ ਔਰਤ ਸੁੱਚੇ ਕੋਲ ਦੌੜਦੀ ਦੌੜਦੀ ਆਉਂਦੀ ਹੈ ਤੇ ਕਹਿਣ ਲੱਗਦੀ ਹੈ ਕਿ ਬਾਬਾ ਜੀ, ਕੁਝ ਬੁੱਚੜ ਪਿੰਡ ਦੇ ਪਿਛਲੇ ਪਾਸੇ ਗਊਆਂ ਨੂੰ ਲੈ ਕੇ ਉਹਨਾਂ ਨੂੰ ਵੱਢਣ ਜਾਣ ਦੇ ਲਈ ਲੈ ਕੇ ਜਾ ਰਹੇ ਨੇ। ਮੇਰੇ ਕਹਿਣ ਤੇ ਤਾਂ ਉਹ ਨਹੀਂ ਰੁਕੇ, ਸ਼ਾਇਦ ਤੁਹਾਡੀ ਹੀ ਗੱਲ ਮੰਨ ਲੈਣ। ਸੁੱਚੇ ਨੇ ਆਖਿਆ ਕਿ ਤੁਸੀਂ ਇੱਥੇ ਹੀ ਰੁਕੋ, ਮੈਂ ਵੇਖਦਾ ਹਾਂ। ਜਿਸ ਤੋਂ ਬਾਅਦ ਸੁੱਚਾ ਉਹਨਾਂ ਬੁੱਚੜਾਂ ਕੋਲ ਗਿਆ ਤੇ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਬੁੱਚੜ ਸੁੱਚੇ ਦੇ ਉੱਪਰ ਹੀ ਪੈ ਰਹੇ ਸੀ, ਜਿਸ ਤੋਂ ਬਾਅਦ ਸੁੱਚੇ ਨੇ ਉਹਨਾਂ ਦੇ ਹੀ ਹਥਿਆਰ ਲੈ ਕੇ ਉਹਨਾਂ ਨੂੰ ਹੀ ਮਾਰ ਦਿੱਤਾ। ਇਸ ਘਟਨਾ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਸੁੱਚੇ ਦੀ ਹੀ ਤੂਤੀ ਬੋਲਣ ਲੱਗੀ। ਉਸਦੇ ਨਾਮ ਪਿੱਛੇ ਸੂਰਮਾ ਸ਼ਬਦ ਵੀ ਲੱਗਣ ਲੱਗ ਗਿਆ। ਪਰ ਸੁੱਚੇ ਨੇ ਗਊਆਂ ਨੂੰ ਤਾਂ ਬਚਾ ਲਿਆ, ਪਰ ਜਦ ਡੇਰੇ ਦੇ ਸਾਧ ਨੂੰ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਸ ਸਾਧ ਨੇ ਸੁੱਚੇ ਨੂੰ ਪਿੰਡ ਤੋਂ ਜਾਣ ਲਈ ਆਖ ਦਿੱਤਾ। ਤੇ ਡੇਰਾ ਖਾਲੀ ਕਰਨ ਤੋਂ ਬਾਅਦ ਸੁੱਚਾ ਨਾਭੇ ਦੇ ਵਿੱਚ ਆਪਣੇ ਇੱਕ ਸਾਥੀ ਦੇ ਕੋਲ ਵਾਪਸ ਜਾਂਦਾ ਹੈ, ਜਿਸ ਦਾ ਨਾਮ ਮਹਾ ਸਿੰਘ ਦੱਸਿਆ ਜਾਂਦਾ ਹੈ। ਪਰ ਜਦ ਸੁੱਚਾ ਮਹਾ ਸਿੰਘ ਨੂੰ ਆਪਣੇ ਵੱਲੋਂ ਕੀਤੇ ਗਏ ਹੋਏ ਕਤਲਾਂ ਬਾਰੇ ਦੱਸਦਾ ਹੈ ਤਾਂ ਮਹਾ ਸਿੰਘ ਡਰ ਜਾਂਦਾ ਹੈ ਤੇ ਪੁਲਿਸ ਨੂੰ ਸੁੱਚੇ ਦੇ ਸਾਰੇ ਕਤਲਾਂ ਬਾਰੇ ਦੱਸ ਦਿੰਦਾ ਹੈ, ਜਿਸ ਤੋਂ ਬਾਅਦ ਪੁਲਿਸ ਸੁੱਚੇ ਨੂੰ ਗ੍ਰਿਫਤਾਰ ਕਰਨ ਦੇ ਲਈ ਆਉਂਦੀ ਹੈ, ਜਿਸ ਤੋਂ ਬਾਅਦ ਸੁੱਚੇ ਦੇ ਉੱਪਰ ਕਤਲ ਦਾ ਮੁਕੱਦਮਾ ਚਲਾਇਆ ਜਾਂਦਾ ਹੈ। ਸੁੱਚੇ ਦੇ ਉੱਪਰ 6 ਕਤਲ ਬੋਲਦੇ ਸੀ ਤੇ ਸੁੱਚੇ ਨੂੰ ਇੱਕ ਵੱਡਾ ਅਪਰਾਧੀ ਮੰਨਣ ਕਰਕੇ ਉਸ ਨੂੰ ਰਾਜਾ ਭੁਪਿੰਦਰ ਸਿੰਘ ਦੇ ਸਾਹਮਣੇ ਪੇਸ਼ ਕੀਤਾ ਗਿਆ। ਪਰ ਜਦ ਰਾਜਾ ਭੁਪਿੰਦਰ ਸਿੰਘ ਨੂੰ ਸੁੱਚੇ ਦੇ ਵੱਲੋਂ ਕੀਤੇ ਗਏ ਹੋਏ ਚੰਗੇ ਕੰਮਾਂ ਬਾਰੇ ਪਤਾ ਲੱਗਾ ਤਾਂ ਉਹ ਉਸ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਤੇ ਉਹਨਾਂ ਨੇ ਸਖਤ ਚੇਤਾਵਨੀ ਦੇ ਨਾਲ ਸੁੱਚੇ ਦੇ ਉੱਪਰ ਸਾਰੇ ਕਤਲ ਮਾਫ ਕਰ ਦਿੱਤੇ। ਇਸ ਤੋਂ ਪਹਿਲਾਂ ਸੁੱਚਾ ਲੁਕ ਛਿਪ ਕੇ ਰਹਿੰਦਾ ਸੀ, ਪਰ ਉਸ ਦੇ ਉੱਪਰ ਹੁਣ ਸਾਰੇ ਕਤਲ ਮਾਫ ਹੋ ਚੁੱਕੇ ਸੀ, ਜਿਸ ਕਰਕੇ ਸੁੱਚਾ ਆਪਣੇ ਪਿੰਡ ਵਾਪਸ ਜਾ ਸਕਦਾ ਸੀ। ਜਿਸ ਤੋਂ ਬਾਅਦ ਸੁੱਚਾ ਆਪਣੇ ਭਰਾ ਦੇ ਨਾਲ ਸੁੱਖੀ ਸਾਂਦੀ ਰਹਿਣ ਲੱਗ ਜਾਂਦਾ ਹੈ। ਸਾਰੇ ਲੋਕ ਸੁੱਚੇ ਨੂੰ ਸੁੱਚਾ ਸੂਰਮਾ ਕਹਿਣ ਲੱਗ ਗਏ ਸੀ। ਪਰ ਅਚਾਨਕ ਇੱਕ ਦਿਨ ਗਹਿਰੀ ਭਾਗੀ ਪਿੰਡ ਤੋਂ ਸੁੱਚੇ ਦਾ ਮਾਮੇ ਦਾ ਪੋਤਰਾ ਉਸਦੇ ਕੋਲ ਆ ਕੇ ਆਪਣੀ ਹੀ ਰਾਮ ਕਹਾਣੀ ਸੁਣਾਉਣ ਲੱਗ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਉਸਦੀ ਮਾਂ ਆਪਣੇ ਪ੍ਰੇਮੀ ਦੇ ਨਾਲ ਉਹਨਾਂ ਨੂੰ ਛੱਡ ਕੇ ਚਲੀ ਗਈ ਹੈ, ਜਿਸ ਕਰਕੇ ਉਹਨਾਂ ਦੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਬਦਨਾਮੀ ਹੋ ਰਹੀ ਹੈ। ਪਰ ਸੁੱਚਾ ਸਿੰਘ ਜਵਾਬ ਦਿੰਦਾ ਹੈ ਕਿ ਮੈਂ ਕੀ ਕਰਾਂ, ਮੈਂ ਤਾਂ ਆਪ ਇੱਥੇ ਪਰੇਸ਼ਾਨ ਹੋ ਰਿਹਾ ਹਾਂ। ਪਰ ਉਹ ਮੰਨ ਹੀ ਨਹੀਂ ਰਿਹਾ ਸੀ ਤੇ ਉਹ ਜ਼ਬਰਦਸਤੀ ਸੁੱਚੇ ਨੂੰ ਆਪਣੇ ਪਿੰਡ ਲੈ ਕੇ ਗਿਆ।
ਪਹਿਲਾਂ ਤਾਂ ਸੁੱਚੇ ਨੇ ਰਾਜਕੌਰ ਤੇ ਉਸਦੇ ਪ੍ਰੇਮੀ ਨੂੰ ਬਹੁਤ ਹੀ ਪਿਆਰ ਦੇ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਦ ਉਹ ਨਹੀਂ ਮੰਨੇ ਤਾਂ ਸੁੱਚੇ ਨੇ ਗੋਲੀ ਦੇ ਨਾਲ ਉਹਨਾਂ ਦੋਨਾਂ ਨੂੰ ਮਾਰ ਦਿੱਤਾ। ਤੇ ਕੁਝ ਸਮੇਂ ਦੇ ਬਾਅਦ ਪੁਲਿਸ ਹੁਣ ਸੁੱਚੇ ਨੂੰ ਗ੍ਰਿਫਤਾਰ ਕਰਨ ਦੇ ਲਈ ਆ ਜਾਂਦੀ ਹੈ ਤੇ ਇਸ ਵਾਰ ਸੁੱਚੇ ਦਾ ਕੇਸ ਅੰਗਰੇਜ਼ੀ ਸਰਕਾਰ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀ ਤੇ ਉਸ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ। ਸ਼ਾਇਦ ਇਹੀ ਕਾਰਨ ਹੈ ਕਿ ਸੁੱਚੇ ਨੂੰ ਇੱਕ ਸੂਰਮਾ ਕਿਹਾ ਜਾਂਦਾ ਹੈ। ਦੂਜਿਆਂ ਦੇ ਘਰ ਦੇ ਮਸਲੇ ਸੁਲਝਾਉਂਦੇ ਤੇ ਆਪਣੀ ਇੱਜ਼ਤ ਦੇ ਲਈ ਆਪਣੀ ਭਰਜਾਈ ਤੇ ਆਪਣੇ ਬਚਪਨ ਦੇ ਯਾਰ ਦਾ ਕਤਲ ਕਰ ਦਿੱਤਾ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਇੱਕ ਨਵੇਂ ਵਿਊਅਰ ਹੋ ਜਾਂ ਫਿਰ ਇੱਕ ਰੈਗੂਲਰ ਵਿਊਅਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਵੀ ਕਰਿਓ ਤਾਂ ਕਿ ਉਹਨਾਂ ਤੱਕ ਵੀ ਇਹ ਇਤਿਹਾਸ ਪਹੁੰਚ ਪਾਏ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ ਤੇ ਅਸੀਂ ਅਗਲੀ ਵੀਡੀਓ ਕਿਸ ਟੌਪਿਕ ਤੇ ਲਿਆਈਏ। ਧੰਨਵਾਦ।